ਉਹ ਹੈਲੋ ਵੀਰ।
ਹਾਂ।
ਮੈਨੂੰ ਬੜਾ ਜ਼ਰੂਰੀ ਫੋਨ ਆ ਗਿਆ, ਮੈਨੂੰ ਜਾਣਾ ਪੈਣਾ ਕੰਮ ਤੇ। ਮੇਰਾ ਭਰਾ ਆ ਰਿਹਾ ਵਾ, ਉਹਨੂੰ ਪਲੀਜ਼ ਏਅਰਪੋਰਟ ਤੋਂ ਲੈ ਆਏਗਾ?
ਮੈਂ ਲੈ ਆਉਂਗਾ ਵੀਰ, ਤੇਰਾ ਭਰਾ ਮੇਰਾ ਭਰਾ, ਤੇਰਾ ਡੈਡੀ ਮੇਰਾ ਡੈਡੀ, ਤੇਰਾ ਡੈਡੀ ਮੰਮੀ ਮੇਰੀ ਮੰਮੀ। ਨਹੀਂ, ਤੇਰਾ ਭਰਾ ਲੈ ਆਉਂਗਾ, ਕੋਈ ਗੱਲ ਨਹੀਂ, ਉਹਦਾ ਨੰਬਰ ਦੇ ਦੇ ਮੈਨੂੰ ਬਸ।
ਚੇਤੇ ਨਾਲ ਲੈ ਆਈ ਮੇਰਾ ਵੀਰ ਹੈ।
ਕੋਈ ਚੱਕਰ ਨਹੀਂ।
ਹੈਂ, ਦੋਵੇਂ ਗੱਡੀਆਂ ਤੇ ਇੱਥੇ ਲੱਗੀਆਂ ਵਾ। ਉਹ ਮੇਰੇ ਭਰਾ ਨੂੰ ਕਾਹਦੇ ਤੇ ਲੈਣ ਗਿਆ ਹੋਊਗਾ?
ਬਸ ਪੰਜ ਮਿੰਟ ਦਾ ਰਾਹ ਹੋਰ ਰਹਿ ਗਿਆ।
ਓਏ, ਮੇਰੇ ਭਰਾ ਨੂੰ ਸਾਈਕਲ ਤੇ ਲੈ ਕੇ ਆਇਆ ਯਾਰ।
ਤੇ ਵੀਰੇ, ਅੱਧਾ ਇਹਦੇ ਕੋਲ ਚਲਵਾਇਆ, ਅੱਧਾ ਮੈਂ ਆਪ ਚਲਾਇਆ ਆ। ਟਰਮੀਨਲ ਤਿੰਨ ਤੇ ਆਇਆ ਸੀ ਇਹ, ਲੇਟ ਹੋ ਗਿਆ ਸੀ।
ਮੇਰਾ ਭਰਾ।
ਭਰਾ ਨੂੰ ਕੁਛ ਨਹੀਂ ਹੋਇਆ, ਮੌਤ ਨਹੀਂ ਪੈ ਗਈ। ਇੱਕ ਮੈਂ ਲੈ ਕੇ ਆਇਆ, ਦੂਜਾ ਉਹਦੇ ਗੋਡੇ ਫੜਨਾ। ਕੀ ਗੱਲ, ਇਹ ਸਾਲਾ ਇੰਡੀਆ ਬਾਬਾ ਰਿਹਾ ਆ ਹੈ? ਲਾ ਇਹਦਾ ਬੈਗ, ਚੱਲ ਸਾਲਿਆ ਤੂੰ ਵੀ ਉੱਤਰ, ਲੇਟ ਕਰਤਾ ਹੀ ਇਹਨੂੰ। ਸਾਈਕਲ ਸੂਕਲ ਤੇ ਨਹੀਂ ਮੈਂ ਜਾ ਜਾਏਗੀ। ਅੱਧਾ ਚਲਾਇਆ, ਬਾਕੀ ਸਾਰਾ ਮੈਂ ਚਲਾ ਕੇ ਲਿਆਇਆ।
ਵੀਰ, ਕੈਨੇਡਾ ਕਿੱਦਾਂ ਦਾ ਲੱਗਾ ਤੈਨੂੰ?
ਉਹ ਜਾ ਯਾਰ, ਕਿੰਨੂੰ ਲੈਣ ਲਈ ਭੇਜਿਆ? ਅੱਧੇ ਰਾਹ ਮੇਰੇ ਕੋਲ ਸਾਈਕਲ ਚਲਵਾਇਆ, ਮੇਰੇ ਲੱਤਾਂ ਘੁੱਟ, ਜਾ ਕੇ ਤੇਲ ਲਾ ਹੁਣ ਲੱਤਾਂ ਨੂੰ।